ਫਤਿਹ। ਆ ਮਾਤਾ ਦਾ ਪੁੱਤ ਮਰਿਆ, ਇਹ ਮਾਤਾ ਨੇ ਤਹਈਆ ਕਰਿਆ। ਇਹ ਇਹ ਮੁੰਡੇ ਦੇ ਦੋਸਤ ਨੇ ਤਿੰਨੇ ਚਾਰੇ, ਇਹ ਵੀ ਇਸ ਬੱਚੇ ਨਾਲ ਖਾਂਦੇ ਪੀਂਦੇ ਸੀ। ਗੱਲ ਕਰ, ਇਹ ਦੁਖੀ ਬਹੁਤ ਨੇ, ਇਹ ਚਾਹੁੰਦੇ ਨੇ ਵੀ ਨਸ਼ਾ ਮੁੱਕੇ। ਹੁਣ ਇਹ ਇਹਨਾਂ ਨੇ ਨਸ਼ਾ ਛੱਡਿਆ, ਪੈਂਤੀ ਪੈਂਤੀ ਹਜ਼ਾਰ ਲਾ ਕੇ ਸੈਂਟਰਾਂ ਚ ਛੱਡ ਚੁੱਕੇ ਨੇ, ਪਰ ਇਹਨਾਂ ਦਾ ਕੀ ਕਹਿਣਾ? ਆਪਾਂ ਕਹਿ ਦੇਣਾ ਤਾਂ ਮਰੀਜ਼ ਨੇ ਵਿਚਾਰੇ, ਇਹਨਾਂ ਦਾ ਕੀ ਕਸੂਰ ਹੈ? ਇਹ ਕੀ ਇਹਨਾਂ ਦਾ ਕੀ ਕਹਿਣਾ? ਹਾਂ ਵੀ ਸਿੰਘਾ, ਤੂੰ ਸਹੀ ਸਹੀ ਸਾਰੀ ਗੱਲ ਦੱਸ ਵੀ ਤੈਨੂੰ ਕਿੰਨਾ ਚਿਰ ਨਸ਼ਾ ਕਰਦੇ ਹੋ ਗਿਆ?
ਮੈਨੂੰ ਪੰਜ ਸਾਲ ਹੋ ਗਏ ਬਈ ਨਸ਼ਾ ਕਰਦੇ ਨੂੰ।
ਉਹ ਫੜ ਮੈਂ ਪੰਜ ਸਾਲ ਤੈਨੂੰ ਨਸ਼ਾ ਕਰਦੇ ਨੂੰ ਹੋ ਗਏ।
ਹਾਂ, ਹੋ ਗਏ, ਹੋ ਗਏ ਬਈ।
ਕਿੱਥੇ ਨਸ਼ਾ ਕਿੰਨਾ ਕੁ ਆਮ ਹੈ ਉਰੇ?
ਇੱਥੇ ਬਈ ਵਾਧੂ ਨਸ਼ਾ ਆਮ ਆ। ਕੀ ਕਰੀਏ, ਛੱਡਣਾ ਜਮਾ ਚਾਹੁੰਦੇ ਆ ਬਈ, ਹੁਣ ਕੀ ਕਰੀਏ? ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਿਆ ਵੀ ਸਾਡੀ ਮਜਬੂਰੀ ਬਣੀ ਪਈ ਆ ਵੀ ਆ ਸਾਡੇ ਨਾਲ ਦੀ ਬਾਂਹ ਟੁੱਟ ਗਈ ਹਨਾ, ਵੀ ਇਹ ਵੀ ਨਸ਼ਾ ਜੇ ਕਰਦਾ, ਜੇ ਨਾ ਕਰਦਾ ਹੁੰਦਾ ਤਾਂ ਇਹ ਨਾ ਹੁੰਦਾ।
ਹਾਂ। ਹਾਂ।
ਜੇ ਅਸੀਂ ਨਸ਼ਾ ਅੱਜ ਵੀ ਕਰਦੇ ਰਹੇ ਤਾਂ ਇਹਦੇ ਵਾਂਗੂ ਫਿਰ ਅਸੀਂ ਵੀ ਮੌਤ ਦੇ ਘਾਟ ਉਤਰ ਜਾਂਗੇ।
ਹਾਂ। ਤੇ ਜ- ਤੇ ਤੁਸੀਂ ਜਦੋਂ, ਮੇਰੀ ਗੱਲ ਸੁਣੋ, ਨਸ਼ਾ ਛੱਡ ਦਿੰਦੇ ਹੋ ਦਸ ਦਿਨ, ਪੰਦਰਾਂ ਦਿਨ, ਮਹੀਨਾ, ਤੇ ਫਿਰ ਤੁਸੀਂ ਦੂਰੀ ਵਾਰ ਨਸ਼ੇ ਤੇ ਕਿਵੇਂ ਲੱਗਦੇ ਹੋ?
ਅਸੀਂ ਸੈਂਟਰ ਵੀ ਕੱਟ ਲਏ ਬਈ ਯਾਰ, ਸੈਂਟਰ ਫਿਰ ਨਸ਼ਾ ਹੈ ਹੀ ਵਾਲਾ ਬਈ ਇੱਥੇ। ਕਰੀਏ ਕੀ, ਸਾਡੇ ਮੂਹਰੇ ਲੈ ਕੇ ਆ ਜਾਂਦੇ ਨੇ।
ਤੁਹਾਡੇ ਮੂਹਰੇ ਲੈ ਕੇ ਆ ਜਾਂਦੇ ਨੇ, ਇੱਕ ਦਿਨ ਮੁਫਤ ਪਿਆ ਦੇਣਗੇ, ਦੋ ਦਿਨ ਮੁਫਤ ਪਿਆ ਦੇਣਗੇ, ਸਮਾਨ ਵਧੀਆ।
ਹਾਂ, ਇੱਕ ਦੋ ਦਿਨ ਮੁਫਤ ਪਿਆ ਦਿੰਦੇ ਨੇ ਸਾਨੂੰ, ਕਹਿ ਦਿੰਦੇ ਲੈ ਪੀ ਲਓ ਜੇ ਛੱਡਿਆ ਹੋਇਆ, ਕੋਈ ਗੱਲ ਨਹੀਂ, ਐਂ ਕੀ ਹੁੰਦਾ ਗਾ, ਇੱਕ ਦੋ ਦਿਨ ਲਾ ਲਓ। ਫਿਰ ਸਾਨੂੰ ਆਦਤ ਬਣ ਜਾਂਦੀ, ਉਹੀ ਉਹੀ ਆਦਤ ਬਣ ਜਾਂਦੀ ਹੈ। ਸਾਡੇ ਮੂਹਰੇ ਕਰ ਦਿੰਦੇ ਆ, ਲੈ ਕੇ ਆ ਜਾਂਦੇ ਆ, ਸਾਨੂੰ ਕਹਿੰਦੇ ਲੈ ਲਾ ਲਓ ਸਮਾਨ, ਵੀ ਕੋਈ ਗੱਲ ਨਹੀਂ, ਜੇ ਤੁਹਾਡਾ ਸੈਂਟਰ ਕੱਟਾ ਇੱਕ ਦੋ ਦਿਨ ਲਾ ਲਓ, ਐਂ ਤਾਂ ਕੀ ਹੁੰਦਾ ਗਾ, ਵੀ ਤੁਸੀਂ ਕਿਹੜਾ ਰੋਜ਼ ਰੋਜ਼ ਲਾਉਣਾ। ਉਹਦੇ ਬਾਅਦ ਫਿਰ ਉਹ ਸਾਡੀ ਮਜਬੂਰੀ ਬਣ ਜਾਂਦੀ ਹੈ ਵੀ ਛੱਡਣ ਨੂੰ ਕੀ ਦਿਲ ਨਹੀਂ ਕਰਦਾ।
ਤੇਰੇ ਨਾਲ ਰਹਿਣ ਵਾਲੇ ਮੁੰਡਾ ਖੜਾ ਸੀ ਇੱਕ, ਉਹਨੇ ਦੱਸਿਆ ਉਹਦੇ ਨਾਲ ਰਹਿਣ ਵਾਲੇ ਗਿਆਰਾਂ ਬੰਦੇ ਮਰ ਗਿਆ ਮਹੱਲੇ ਚੋਂ। ਉਹਦੇ ਨਾਲ ਰਹਿਣ ਵਾਲੇ ਮੁੰਡਾ ਕਿੱਧਰ ਗਿਆ ਇੱਥੇ? ਕਿੰਨੇ ਮੁੰਡੇ ਮਰ ਗਏ ਤੇਰੇ ਦੋਸਤ?
ਮੇਰੇ ਸੱਤ ਦੋਸਤ ਮਰ ਗਏ ਜਮਾ ਖਾਸ, ਬਾਕੀ ਊਂ ਜਿਹੜੇ ਊਂ ਗਿਣੇ ਨਹੀਂ ਮੈਂ ਹੈਗੇ, ਜਿਹੜੇ ਮੇਰੇ ਖਾਸ ਨੇ ਉਹ ਸੱਤ,
ਜਮਾ ਖਾਸ ਉਹ ਗਿਣੇ ਨਹੀਂ। ਤੇ ਇਹ ਮਹੱਲੇ 'ਚ ਕਿੰਨੀਆਂ ਕੁ ਮੌਤਾਂ ਹੋ ਗਈਆਂ
ਇਹ ਮੈਨੂੰ ਦਸ ਗਿਆਰਾਂ ਮੌਤਾਂ
ਦਸ ਪੰਦਰਾਂ ਹੋ ਗਏ।
ਮਹੀਨੇ ਵੀ ਦੋ ਮਹੀਨਿਆਂ 'ਚ?
ਹਾਂ ਹਾਂ ਹੋ ਗਿਆ।
ਚਾਰ ਤਾਂ ਇਹਦੇ ਨਾਲ ਹੀ ਗਏ ਨੇ।
ਹਾਂ,
ਇਹ ਦੇਖ ਲਓ ਜੀ, ਇਹ ਮਿਹਨਤਕਸ਼ ਲੋਕ ਨੇ, ਜਿਹਨੂੰ ਆਪਾਂ ਕਹਿੰਦੇ ਉਦਮੀ ਲੋਕ, ਕੰਮ ਕਰਨ ਵਾਲੇ। ਬੇਰੁਜ਼ਗਾਰੀ ਇੰਨੀ ਹੋ ਗਈ, ਅਨਪੜ੍ਹਤਾ, ਕੋਈ ਲੀਡਰ ਆਉਂਦੇ ਨੇ ਵੋਟਾਂ ਮੰਗ ਕੇ ਪਾਰ ਜਾਂਦੇ ਨੇ, ਨਸ਼ਾ ਵੇਚਣ ਵਾਲ ਨੂੰ ਫੜਦੇ ਨਹੀਂ। ਇਹ ਕਰਨ ਵਾਲਿਆਂ ਦੀ ਆਪਾਂ ਕਈ ਵਾਰ ਆਪਾਂ ਕਰਨ ਵਾਲਾ ਵੀਡੀਓ ਕਿਉਂ ਪਾਉਣੋਂ ਹਟ ਗਏ ਵੀ ਜੇ ਕੋਈ ਨਸ਼ਾ ਲੈ ਕੇ ਆਉਂਦਾ ਉਸ ਤੇ ਪਰਚਾ ਪਾ ਦਿੰਦੇ ਮਰੀਜ਼ ਤੇ। ਹੁਣ ਆਹ ਮੁੰਡੇ ਦਾ ਭਾਈ ਹੈ, ਇਹ ਵੀ ਵਿਚਾਰਾ ਕਹਿੰਦਾ ਮੈਂ ਪੰਜ ਕੈਪਸੂਲ ਅੱਜ ਲੈ ਕੇ ਆਇਆ। ਸ਼ਰੇਆਮ ਦੁਕਾਨਾਂ ਪਰ ਨਸ਼ਾ, ਕਿੰਨੀਆਂ ਦੁਕਾਨਾਂ ਤੋਂ ਨਸ਼ਾ ਵੇਚਦਾ ਮੈਡੀਕਲਾਂ ਤੇ?
ਮੈਡੀਕਲਾਂ ਤੋਂ ਸੱਤ ਅੱਠ ਮੈਡੀਕਲ ਨੇਗੇ ਆਪਣੇ
ਸਾਰੀਆਂ ਮੈਡੀਕਲਾਂ ਤੇ ਵੇਚਦੇ ਆ ਜੀ।
ਹਾਂ,
ਇੱਥੇ, ਉਹ ਨਸ਼ਾ ਸਾਰਾ ਵੇਚਦੇ, ਸੱਤ ਅੱਠ ਮੈਡੀਕਲ ਨੇ।
ਕੋਈ ਪਰਚੀ ਨਹੀਂ ਹੋਵੇ, ਪੈਸੇ ਫੜਦੇ ਦੇ ਦਿੰਦੇ ਨਾ।
ਹਾਂ
ਬਸ ਕੱਲਾ ਐਂ ਕਹਿਣਾ ਪੈਂਦਾ ਜੀ ਐਸ ਉਹਦੀ ਤੇ ਪੱਤਾ ਫੜਾ ਦਿੰਦੇ।
ਅੱਛਾ, ਤੁਸੀਂ ਤਾਂ ਕਰਦੇ ਹੋ ਹੁਣ ਇਹ ਕੰਮ ਦੇ ਵਿੱਚੋਂ ਛੱਡੋਗੇ, ਮੈਨੂੰ ਪਤਾ ਮੇਰੇ ਯੋਧੇ ਭਰਾ ਛੱਡ ਦੋਗੇ ਹੁਣ?
ਹਾਂ, ਛੱਡ ਦਾਂਗੇ ਬਈ, ਛੱਡ ਦਾਂਗੇ।
ਨਹੀਂ, ਤੁਹਾਡਾ ਵੀ ਆਹੀ ਹਾਲ ਹੋਣਾ ਹੈ। ਤੁਸੀਂ ਛੱਡੋ, ਤੁਸੀਂ ਛੱਡ ਕੇ ਬੋਲਣ ਲੱਗੋ।
ਨਹੀਂ, ਹਾਂ ਹਾਂ ਬਈ।
ਇਹ ਜ਼ਹਿਰ ਖਰਾਬ ਵਾਲੇ ਕਹਿੰਦੇ ਨੇ ਕਿਉਂ ਬੋਲਦੇ ਆ, ਉਹੀ ਬੋਲਦਾ ਹੁੰਦਾ ਬਾਈ ਜਿਹਨੂੰ ਉਹ ਚੀਜ਼ ਦਾ ਪਤਾ ਹੋਵੇ। ਮੈਂ ਤਾਂ ਤੁਹਾਨੂੰ ਚਾਹਣਾ ਹੈ ਤੁਸੀਂ ਸਾਡੇ ਭਰਾ ਹੋ, ਵਿਚਾਰਧਾਰਾ ਚਾਹੋ, ਨਸ਼ਾ ਛੱਡੋ, ਸਮਾਜ ਚਲੋ।
ਨਾ ਨਾ, ਸਹੀ ਆ ਬਈ।
ਜੇ ਤੁਸੀਂ ਛੱਡਣ ਚ ਹੁਣ ਤਾਂ ਤੁਸੀਂ ਕਰਦੇ ਨਹੀਂ, ਜਿਵੇਂ ਤੁਸੀਂ ਦੱਸਿਆ ਗੱਲ ਕਰਦੇ, ਕਰਦੇ ਹੋ ਤੋੜ ਲਾ ਦੀ ਦੱਸੋ, ਤੁਹਾਨੂੰ ਦਵਾਈ ਦਵਾ ਦਾਂਗੇ। ਤੁਸੀਂ ਕੈਮਰੇ ਦੇ ਅੱਗੇ ਆਏ ਹੋ ਅੱਜ, ਹੁਣ ਗਲਤ ਕੰਮ ਨਾ ਕਰਿਓ।
ਨਾ ਠੀਕ ਆ ਬਈ। ਨਾ ਨਾ ਠੀਕ।
ਵਿਕਦਾ ਕਿੰਨਾ ਕੁ ਬੰਦੇ ਨਾਲ ਲੈਣੇ, ਕਿੰਨੇ ਕੁ ਬੰਦਾ ਵੇਚਦੇ ਆ ਮਹੱਲੇ ਮਹੱਲੇ ਦੱਸ।
ਆ ਮੱਲੇ ਤਾਂ ਨਾਂ ਨਹੀਂ ਲੈ ਸਕਦੇ ਬਈ ਹੁਣ, ਕੌਣ ਨਸ਼ੇ ਤੋਂ ਦੁਖੀ ਪੀੜਤ ਪਰਿਵਾਰ ਦੀ ਇੱਕ ਦੋ ਬੰਦੇ ਹੈਗੇ ਆ ਵੇਚਦੇ ਆ, ਝਲਕ ਦਿਖਾਉਣਾ ਹੈ।
ਨਾਂ ਨਹੀਂ ਲੈ ਸਕਦੇ, ਉਹ ਅੰਦਾਜ਼ਨ ਕਿੰਨੇ ਕੁ ਵੇਚਦੇ ਨੇ?
ਪਹਿਲਾਂ ਤੁਸੀਂ ਘਰ ਦੇ ਹਾਲਾਤ ਦੇਖ ਲਓ।
ਹਾਂ, ਪਤਾ ਮੈਨੂੰ, ਦੁਸ਼ਮਣੀ ਪੈ ਜਾਂਦੀ ਆ।
ਆਹ ਬਾਥਰੂਮ ਹੈ ਵਿਚਾਰਿਆਂ ਦਾ, ਮਿਹਨਤਕਸ਼ ਪਰਿਵਾਰ ਹੈ ਇਹ ਜਮਾ।
ਇੱਥੇ ਟੈਂਕੀ ਕੋਲੇ ਪੰਦਰਾਂ ਬੰਦੇ ਖੜੇ ਹੋਣਗੇ ਲੈਣ ਵਾਲੇ ਵੇਚਣ।